ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ? ਵਧੀਆ ਹੋ ਜੀ? ਅੱਛਾ ਜੀ, ਅੱਜ ਆਪਾਂ ਸਿੱਖਾਂਗੇ ਵੀ Email I D, ਜਿਹਨੂੰ Email I D, Gmail I D ਵੀ ਕਹਿ ਦਿੰਦੇ ਆ, ਵੀ ਉਸ ਤੇ ਜਿੱਦਾਂ ਆਪਾਂ WhatsApp ਤੇ ਫੋਟੋ ਭੇਜੀ ਦੀ ਹੈ, ਕੋਈ ਫਾਈਲ ਭੇਜੀ ਦੀ ਹੈ, ਕੋਈ ਡਾਕੂਮੈਂਟ ਭੇਜੀ ਦਾ, ਕੁਛ ਵੀ ਇੱਦਾਂ ਦੀ ਕੋਈ ਚੀਜ਼ ਭੇਜੀ ਦੀ ਹੈ, ਜਾਂ ਨੰਬਰ ਲਾ ਲਓ, ਕੋਈ ਵੀ ਚੀਜ਼ ਭੇਜਣੀ ਆ, ਉਸ ਤੋਂ ਕਿਵੇਂ ਭੇਜਣੀ ਆ। ਕਈ ਵਾਰ ਕਈ ਨਾ ਕਾਰਨ ਹੁੰਦੇ ਆ, ਜਿੱਦਾਂ ਫੇਸਬੁੱਕ ਦੇ ਉੱਤੇ ਕਿਸੇ ਨੇ ਆਪਾਂ ਨੂੰ ਕਿਹਾ ਵੀ ਤੁਹਾਡਾ ਨੰਬਰ ਸੈਂਡ ਕਰਿਓ, ਅਤੇ ਆਪਾਂ ਨੂੰ ਐਂ ਹੁੰਦਾ ਵੀ ਜੇ ਕਮੈਂਟ ਬਾਕਸ ਦੇ ਵਿੱਚ ਆਪਾਂ ਨੰਬਰ ਸੈਂਡ ਕਰਾਂਗੇ ਹੈ ਨਾ, ਅਤੇ ਹਰੇਕ ਕੋਈ ਵੇਖੂਗਾ। ਜ਼ਿਆਦਾਤਰ YouTube ਦੇ ਵਿੱਚ ਇਹ ਚੱਕਰ ਹੁੰਦਾ YouTube ਦੇ ਉੱਤੋਂ। ਅਤੇ YouTube ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ ਤਾਂ ਡਿਸਕ੍ਰਿਪਸ਼ਨ ਸਾਨੂੰ ਵੇਖਣੀ ਚਾਹੀਦੀ, ਉਹਦੇ ਵਿੱਚ ਅਕਸਰ ਯੂਟਿਊਬਰ ਹੁੰਦੇ ਆ ਜਿਹੜੇ ਉਹਨਾਂ ਨੇ ਆਪਦੀ Email I D ਲਾਈ ਹੁੰਦੀ ਆ। ਅਸੀਂ ਉਹਦੇ ਉੱਤੇ ਨੰਬਰ ਉਹਨਾਂ ਤੋਂ, ਉਹਨਾਂ ਨੂੰ ਮੈਸੇਜ ਕਰਕੇ ਉਹਨਾਂ ਤੋਂ ਨੰਬਰ ਮੰਗਵਾ ਸਕਦੇ ਹਾਂ। ਅਤੇ ਕਈ ਵਾਰ ਕੀ ਹੁੰਦਾ ਕਿ ਯੂਟਿਊਬਰ ਆ ਜਾਂ ਕੋਈ ਵੀ ਇੱਦਾਂ ਦਾ ਬੰਦਾ ਹੈ YouTube 'ਤੇ ਕੰਮ ਕਰਦਾ ਆ, ਤਾਂ ਉਹ ਇਹ ਚੀਜ਼ ਸੋਚਦਾ ਹੈ ਕਿ ਮੈਂ ਜੇ ਕਮੈਂਟ ਬਾਕਸ ਦੇ ਵਿੱਚ ਨੰਬਰ ਦੂੰਗਾ ਤਾਂ ਹਰੇਕ ਕੋਈ ਨੰਬਰ ਮੇਰਾ ਕਰੂਗਾ, ਮੈਨੂੰ ਫੋਨ ਕਰੂਗਾ ਜਾਂ ਮੈਨੂੰ WhatsApp ਕਰੂਗਾ, ਹੈ ਨਾ, ਵੀ ਹਰ ਬੰਦੇ ਦਾ ਫੋਨ ਚੱਕਣਾ ਇੱਦਾਂ ਔਖਾ ਹੋ ਜਾਂਦਾ ਬੰਦੇ ਨੂੰ, ਫਿਰ ਅਗਲਾ ਨਾ ਫੋਨ ਨੰਬਰ ਨਹੀਂ ਭੇਜਦਾ ਗਾ। ਤਾਂ ਉਸ ਤੋਂ ਬਿਹਤਰ ਹੁੰਦਾ ਕਿ ਅਸੀਂ ਉਹ ਡਿਸਕ੍ਰਿਪਸ਼ਨ ਦੇ ਵਿੱਚ ਜਾਈਏ ਤਾਂ ਉਸ ਨੂੰ ਵੇਖੀਏ, ਉਹਦੀ Email I D, ਅਕਸਰ Email I D ਤੁਹਾਨੂੰ ਮਿਲ ਜਾਊਗੀ, ਜਾਂ ਫੇਸਬੁੱਕ 'ਤੇ ਹੁੰਦਾ ਆ, ਮੈਸੇਂਜਰ ਦੇ ਵਿੱਚ ਆਪਾਂ ਭੇਜ ਸਕਦੇ ਹਾਂ, ਕਈਆਂ ਨੇ WhatsApp number ਵੀ ਦਿੱਤੇ ਹੁੰਦੇ ਆ ਆਪਦੇ, ਉਹ ਅਲੱਗ ਗੱਲ ਆ। ਜਿਵੇਂ ਹੁਣ ਮੈਂ ਕੋਈ ਨੰਬਰ ਨਹੀਂ ਦਿੰਦਾ ਗਾ YouTube ਦੇ ਵਿੱਚ, ਕਿਸੇ ਤਰੀਕੇ ਦਾ ਮੈਂ ਨੰਬਰ ਨਹੀਂ ਦਊਂਗਾ ਆਪਦਾ। ਅਤੇ ਲਾ ਲਓ ਮੇਰੇ ਨਾਲ ਕਿਸੇ ਨੇ ਗੱਲ ਕਰਨੀ, ਕਿਸੇ ਭਰਾ ਨੂੰ ਮੇਰੀ ਗੱਲ ਵਧੀਆ ਲੱਗਦੀ ਆ ਤਾਂ ਉਹ ਸੋਚਦਾ ਕਿ ਆਪਾਂ ਬਾਈ ਨਾਲ ਗੱਲ ਕਰੀਏ ਜਾਂ ਕਿਵੇਂ ਵੀ ਆ, ਤਾਂ ਉਹ ਮੈਂ ਕਮੈਂਟ ਬਾਕਸ ਦੇ ਵਿੱਚ, ਮੈਂ ਕਮੈਂਟ ਦੇ ਵਿੱਚ ਨੰਬਰ ਨਹੀਂ ਦਊਂਗਾ, ਕਿਉਂਕਿ ਮੈਂ ਮੈਂ ਅਕਸਰ ਮੈਂ ਇਹ ਚੀਜ਼ ਸੋਚਦਾ ਕਿ ਕੋਈ ਵੀ ਮੇਰਾ ਨੰਬਰ ਦੇਖ ਕੇ ਨਾ ਕੋਈ ਵੀ ਕਾਲ ਲਾ ਲੂਗਾ, ਹੈ ਨਾ, ਅਤੇ ਕਈ ਟਾਈਮ ਪਾਸ ਕਰਨ ਵਾਲੇ ਵੀ ਲੋਕ ਹੁੰਦੇ ਆ। ਅਤੇ ਜਿਵੇਂ ਕਿਸੇ ਨੇ ਕੋਈ ਜ਼ਰੂਰੀ ਗੱਲ ਕਰਨੀ ਹੋਵੇ, ਗੱਲ ਪੁੱਛਣੀ ਹੋਵੇ ਕਿਸੇ ਗੱਲ ਦੇ ਬਾਰੇ ਵੀ, ਹੈ ਨਾ, ਕੋਈ ਜਿਹੜੀ ਆਪਾਂ ਗੱਲਬਾਤ ਕਰਦੇ ਹਾਂ ਉਸ ਗੱਲ ਦੇ ਬਾਰੇ ਗੱਲ ਕਰਨੀ ਹੋਵੇ ਆਪਣੇ ਨਾਲ, ਤਾਂ ਉਹ ਕਈ ਵਾਰ ਮਸਲਾ ਬਣ ਜਾਂਦਾ ਕਿ ਉਹ ਕਮੈਂਟ ਬੋ ਕਮੈਂਟ ਦੇ ਵਿੱਚ ਆਪਾਂ ਨੰਬਰ ਨਹੀਂ ਸੈਂਡ ਕਰ ਸਕਦੇ, ਤਾਂ ਉਹਦੀ Email I D 'ਤੇ, Gmail ਦੇ ਵਿੱਚ ਜਾ ਕੇ Email I D 'ਤੇ ਆਪਾਂ ਉਹਨੂੰ ਨੰਬਰ ਸੈਂਡ ਕਰ ਸਕਦੇ ਹਾਂ। ਅੱਜ ਆਪਾਂ ਇਹੀ ਸਿੱਖਾਂਗੇ ਵੀ ਨੰਬਰ ਕਿਵੇਂ ਸੈਂਡ ਕਰ ਸਕਦੇ ਹਾਂ, ਫੋਟੋ ਵਗੈਰਾ ਜਾਂ ਡਾਕੂਮੈਂਟ ਵਗੈਰਾ ਕਿਵੇਂ ਸੈਂਡ ਕਰ ਸਕਦੇ ਹਾਂ। ਛੋਟਾ ਜਿਹਾ ਵੀਡੀਓ ਆ, ਵੀਡੀਓ ਨੂੰ ਸਾਰੇ ਨੂੰ ਪੂਰੇ ਨੂੰ ਵੇਖਣਾ ਆ ਔਰ ਸ਼ੇਅਰ ਜ਼ਰੂਰ ਕਰਨਾ। ਕਈ ਵਾਰ ਕਈ ਭੈਣਾਂ ਭਰਾਵਾਂ ਨੂੰ ਪਤਾ ਨਹੀਂ ਹੁੰਦਾ ਗਾ ਇਸ ਗੱਲ ਦਾ, ਕਈ ਚੀਜ਼ਾਂ ਦਾ। ਅਸੀਂ ਯੂਜ਼ ਜ਼ਰੂਰ ਕਰਦੇ ਹਾਂ, ਨੈਟਵਰਕ ਜ਼ਰੂਰ ਜ਼ਰੂਰ ਕਰਦੇ ਹਾਂ, ਅਤੇ ਇੰਟਰਨੈਟ ਦੀਆਂ ਕਈ ਬਹੁਤ ਸਹੂਲਤਾਂ ਆ, ਹੋਰ ਵੀ ਬਹੁਤ ਚੀਜ਼ਾਂ ਹੁੰਦੀਆਂ ਇੰਟਰਨੈਟ ਦੇ ਵਿੱਚ। ਅਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਆ ਤੁਸੀਂ, ਵੀਡੀਓ ਨੂੰ ਸ਼ੇਅਰ ਕਰਨਾ, ਵੀਡੀਓ ਨੂੰ ਲਾਈਕ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿਵੇਂ ਲੱਗਾ ਆ ਤੁਹਾਨੂੰ। ਚਲੋ ਆਪਾਂ ਚੱਲਦੇ ਹਾਂ ਸਕਰੀਨ, ਫੋਨ ਦੀ ਸਕਰੀਨ ਦੇ ਉੱਤੇ, ਆਜੋ ਕਰਾਂ।
ਆਜੋ ਆਪਾਂ ਈਮੇਲ ਖੋਲ੍ਹ ਲੈਂਦੇ ਹਾਂ। ਆ Gmail 'ਤੇ ਗਏ ਆਪਾਂ, ਇਹ ਦੇਖ ਲਓ ਤੁਸੀਂ ਇਸ ਤਰ੍ਹਾਂ ਦਾ ਹੁੰਦਾ ਇਹ, ਆਹ ਜਿਹੜੀ Gmail ਆਹ ਵਾਲਾ, ਠੀਕ ਆ, ਇਹ Gmail I D ਕਹਿੰਦੇ ਇਹਨੂੰ, ਇਹਨੂੰ ਖੋਲ੍ਹ ਲੈਣਾ ਤੁਸੀਂ। ਅਤੇ ਉਸ ਤੋਂ ਬਾਅਦ ਦੇ ਵਿੱਚ ਆ ਜਿੱਥੇ ਥੱਲੇ ਸੱਜੇ ਪਾਸੇ ਆ ਪਿੰਨ ਜਿਹਾ ਬਣਿਆ ਹੋਇਆ ਹੈ, ਠੀਕ ਆ, ਇਹਨੂੰ ਕਲਿੱਕ ਕਰਨਾ, ਇੱਥੇ ਆ ਜਾਣਾ ਤੁਸੀਂ। ਜਿਹੜੀ ਤੁਹਾਡੀ Email I D ਲੱਗੀ ਹੋਊਗੀ ਪਹਿਲਾਂ, ਉਹ ਉੱਪਰ ਆ ਜਾਣੀ ਆ, ਫਰੋਮ ਦੇ ਵਿੱਚ ਟੂ ਅੱਗੇ ਲਿਖਿਆ ਜਿੱਥੇ ਡੰਡਾ ਜਿਹਾ ਬੁੜਕੀ ਜਿਹਾ ਜਾਂਦਾ, ਠੀਕ ਆ, ਇੱਥੇ ਕਲਿੱਕ ਕਰਨਾ ਤੁਸੀਂ। ਇੱਥੇ ਇਹ ਤੁਸੀਂ ਆਪਦਾ ਜੋ Email I D, ਜਿਹੜੀ Email I D 'ਤੇ ਤੁਸੀਂ ਨੰਬਰ ਭੇਜਣਾ, ਫੋਟੋ, ਡਾਕੂਮੈਂਟ ਜਾਂ ਕੁਛ ਵੀ ਭੇਜਣਾ, ਉਹਨੂੰ ਇੱਥੇ ਲਿਖਣਾ ਆ, ਠੀਕ ਆ ਜੀ। ਮੈਂ ਇੱਥੇ ਲਿਖ ਦਿੰਦਾ ਆ ਆਰ ਜੇ ਤੇਰ੍ਹਾਂ ਇਕੱਤੀ ਪੰਜਾਬ ਆ ਥੱਲੇ ਆ ਗਿਆ ਜੀ। ਤੇ ਤੁਹਾਡੇ ਕੇਸ ਦੇ ਵਿੱਚ ਸ਼ਾਇਦ ਇਸ ਤਰ੍ਹਾਂ ਥੱਲੇ ਨਾ ਆਵੇ, ਤੁਹਾਨੂੰ ਪੂਰਾ ਲਿਖਣਾ ਪਊਗਾ ਇਹ, ਠੀਕ ਆ। ਉਹਨੂੰ ਕਾਪੀ ਕਰਕੇ ਤੁਸੀਂ ਇੱਥੇ ਪੇਸਟ ਵੀ ਕਰ ਸਕਦੇ ਆ। ਤੇ ਕਿਉਂਕਿ ਮੇਰੇ Email ID ਇਹ ਲੱਗੀ ਹੋਈ ਆ ਫੋਨ ਦੇ ਵਿੱਚ, ਇਸ ਕਰਕੇ ਇਹਨੇ ਥੱਲੇ ਸ਼ੋਅ ਕੀਤਾ ਆ, ਠੀਕ ਆ ਜੀ। ਆ ਜਾਓ। ਤੇ ਉਸ ਤੋਂ ਬਾਅਦ ਜੇ ਨਵੀਂ Email ID, ਜਿੱਦਾਂ ਦੋ ਇੱਕ ਤੋਂ ਜ਼ਿਆਦਾ ਤੇ ਤੁਸੀਂ ਭੇਜਣੀ ਆ ਕੋਈ ਚੀਜ਼, ਜਿੱਦਾਂ ਤਿੰਨ ਚਾਰ ਈਮੇਲ ਆਈਡੀਆਂ ਤੇ ਭੇਜਣੀ ਆ, ਥੱਲੇ ਜਿੱਥੇ ਡੰਡਾ ਜਿਹਾ ਬੁੜਕੀ ਜਾਂਦਾ ਉੱਥੇ ਫੇਰ Email ID ਲਿਖਣੀ ਆ। ਮੈਂ ਤੁਹਾਨੂੰ ਲਿਖ ਕੇ ਦਿਖਾ ਵੀ ਦਿੰਦਾ ਮਾੜਾ ਜਿਹਾ। ਆਹ ਦੇਖੋ, ਇਸ ਤਰ੍ਹਾਂ ਆਹ ਮੇਰੇ ਫੋਨ ਦੇ ਵਿੱਚ ਲੱਗੀਆਂ ਹੋਈਆਂ ਈਮੇਲ ਆਈਡੀਆਂ ਆ, ਉਹ ਸ਼ੋਅ ਕਰ ਰਹੀਆਂ, ਲੇਕਿਨ ਤੁਹਾਨੂੰ ਪੂਰੀ ਲਿਖਣੀ ਪੈਣੀ ਆ। ਤਿੰਨ, ਚਾਰ, ਪੰਜ, ਛੇ, ਜਿੰਨੀਆਂ ਈਮੇਲ ਆਈਡੀਆਂ ਤੇ, ਜੇ ਸਿੰਗਲ ਤੇ ਆ ਤਾਂ ਸਿੰਗਲ ਤੇ। ਫਿਰ ਤੁਸੀਂ ਸਬਜੈਕਟ ਵਿੱਚ ਆ ਜਾਣਾ ਇਸ ਜਗ੍ਹਾ ਤੇ, ਥੱਲੇ ਕੀ ਭੇਜ ਰਹੇ ਆ ਤੁਸੀਂ, ਇੱਥੇ ਫੋਨ ਨੰਬਰ ਲਿਖਣਾ, ਕੁਛ ਨਾ ਕੁਛ ਜ਼ਰੂਰ ਲਿਖਣਾ ਆ, ਠੀਕ ਆ ਜੀ। ਤੇ ਇੱਥੇ ਤੁਸੀਂ ਆਪਦਾ ਨੰਬਰ ਲਿਖ ਦੇਣਾ। ਨੰਬਰ ਲਿਖ ਕੇ, ਠੀਕ ਆ ਜੀ, ਇੱਥੇ ਨੰਬਰ ਲਿਖ ਦੇਣਾ ਤੇ ਉੱਤੇ ਆਹ ਚੀਜ਼ ਆ ਜਿਹੜੀ ਆਹ ਆਹ ਇਸ ਜਗ੍ਹਾ ਤੇ, ਇੱਥੋਂ ਸੈਂਡ ਕਰ ਦੇਣਾ ਆ, ਅਗਲੇ ਕੋਲ ਚਲੇ ਜਾਣੀ ਆ ਚੀਜ਼। ਲਾ ਲਓ ਇਹਦੇ ਨਾਲ ਤੁਸੀਂ ਕੋਈ ਫੋਟੋ ਵੀ ਭੇਜਣੀ ਆ ਜਾਂ ਵੈਸੇ ਵੀ ਫੋਟੋ ਭੇਜਣੀ ਆ, ਨੰਬਰ ਨਹੀਂ ਭੇਜਣਾ, ਤਾਂ ਤੁਸੀਂ ਸੇਮ ਉਸੇ ਤਰ੍ਹਾਂ ਕਰਨਾ ਆ। ਔਰ ਉਸ ਤੋਂ ਬਾਅਦ 'ਚ ਆਹ ਜਲੇਬੀ ਜੀ ਤੇ ਆ ਜਾਣਾ, ਆਹ ਜਿਹੜੀ ਇਹਦੇ ਨਾਲ ਲੱਗੀ ਹੋਈ ਹੈ, ਇਸ ਤੇ ਕਲਿੱਕ ਕਰਨਾ ਆ। ਉੱਤੇ ਅਟੈਚ ਫਾਈਲ ਵਿੱਚ ਆਉਣਾ। ਅਟੈਚ ਫਾਈਲ ਵਿੱਚ ਚਲ ਗਏ ਆਪਾਂ। ਇਸ ਦੇ ਵਿੱਚ ਆਹ ਜਿੰਨੀਆਂ ਵੀ ਤੁਹਾਡੀਆਂ ਫੋਟੋ ਵਗੈਰਾ ਹੈਗੀਆਂ ਆ, ਇਹ ਆ ਜਾਣੀਆਂ ਆ। ਜਾਂ ਤਿੰਨ ਡੰਡੇ ਲੱਗੇ ਹੋਏ ਆ ਖੱਬੇ ਪਾਸੇ, ਇਹਨਾਂ ਤੇ ਕਲਿੱਕ ਕਰਨਾ ਤੁਸੀਂ। ਜਿਹੜੇ ਵੀ ਫੋਲਡਰ ਦੇ ਵਿੱਚ, ਜਿੱਦਾਂ ਆ ਮੀਤਾ ਮੈਡ ਅੱਠ ਲਿਖਿਆ ਹੋਇਆ ਹੈ ਨਾ, ਇਹ ਫੋਨ ਮੈਮਰੀ ਆ, ਐਸ ਡੀ ਕਾਰਡ ਆ, ਐਸ ਡੀ ਕਾਰਡ ਵਿੱਚ ਆ, ਇਹਦੇ ਵਿੱਚ ਆ, ਕਿਹਦੇ ਵਿੱਚ ਆ, ਤੁਸੀਂ ਉਸ ਤੇ ਜਾ ਕੇ ਆਪਦੇ ਫੋਲਡਰ 'ਚੋਂ ਫੋਟੋ ਚੱਕ ਕੇ ਭੇਜ ਦੇਣੀ ਆ। ਮੈਂ ਲੇਕਿਨ ਇੱਥੋਂ ਇੱਕ ਫੋਟੋ ਭੇਜ ਦੂੰਗਾ। ਫਸਟ ਹੀ ਆਪਾਂ ਸਿਲੈਕਟ ਕਰ ਲੈਂਦੇ ਹਾਂ। ਹੋ ਗਿਆ ਜੀ। ਉਸ ਤੋਂ ਬਾਅਦ ਤੁਸੀਂ ਇਸ ਜਗ੍ਹਾ ਤੇ ਜਾਣਾ, ਇਸ ਡੰਡੇ ਜਿਹੇ ਤੇ, ਆਹ ਜਿਹੜਾ ਤੀਰ ਦਾ ਨਿਸ਼ਾਨ ਜਿਹਾ, ਇਸ ਤੇ ਕਲਿੱਕ ਕਰ ਦੇਣਾ। ਚਲੋ ਜੀ, ਬਸ ਇੰਨਾ ਕੰਮ ਆ, ਛੋਟਾ ਜਿਹਾ ਕੰਮ ਆ, ਠੀਕ ਆ ਜੀ। ਛੋਟਾ ਜਿਹਾ ਵੀਡੀਓ ਆਪਣਾ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay, bye, thank you.